The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
4 ਜੂਨ 2025 ਦਿਨ ਬੁੱਧਵਾਰ, ਜੇਠ ਮਹੀਨੇ ਦੀ 22 ਤਰੀਕ ਹੈ ਜੀ। ਸੈਮੀਆਮੂ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੇ ਕੈਲਗਰੀ ਤੋਂ ਬਾਅਦ ਹੁਣ ਆਪਣੀ ਐਡਮਿਸ਼ਨ ਲੋਕੇਸ਼ਨ ਖੋਲ੍ਹਣੀ ਹੈ ਜੀ। ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬੈਂਕ ਆਫ Canada ਦੀ ਵਿਆਜ ਦਰਾਂ ਦੀ, ਪਾਰਲੀਮੈਂਟ ਵਿੱਚ ਖੜ੍ਹੇ ਹੋਏ ਸੰਕਟ ਦੀ ਤੇ ਨਾਲ ਦੀ ਨਾਲ ਤਿੰਨ ਨੌਜਵਾਨ ਹਥਿਆਰਾਂ ਸਮੇਤ ਫੜੇ ਗਏ ਆ, ਉਹਨਾਂ ਦੀ ਗੱਲਬਾਤ ਕਰਾਂਗੇ। ਤੇ ਅਮਰੀਕਨ ਸਿੱਖ ਸੁਸਾਇਟੀ ਇੱਕ ਹੈਗੀ ਹੈ ਜੀ ਫਰੀਮੌਂਟ ਗੁਰਦੁਆਰਾ ਸਾਹਿਬ, ਉਹਨਾਂ ਨੇ ਉੱਥੇ ਇੱਕ ਹਿੰਦੂ ਜਥੇਬੰਦੀ ਦੀ ਸ਼ਿਕਾਇਤ ਕੀਤੀ ਹੈ ਜਿਹੜੀ ਕਿ ਕਾਨੂੰਨ ਉਲੰਘ ਰਹੀ ਹੈ। ਤੇ ਅਮਰੀਕਾ ਦੇ ਵਿੱਚ ਹੀ ਇੱਕ ਸਿੱਖ ਜਥੇਬੰਦੀ ਨੂੰ ਧਮਕੀ ਦਿੱਤੀ ਗਈ ਸੀ, ਉਸ ਮਾਮਲੇ ਵਿੱਚ ਇੱਕ ਵਿਅਕਤੀ ਨੂੰ 2.5 ਸਾਲ ਤੋਂ ਉੱਪਰ ਕੈਦ ਹੋ ਗਈ ਹੈ ਜੀ। ਤੇ ਗੱਲ ਕਰਾਂਗੇ ਠੱਗਾਂ ਦੀ, ਨਕਲੀ ਏਆਈ ਫਰਮ ਬਣਾ ਕੇ ਕਿਵੇਂ ਵੱਡੀਆਂ ਕੰਪਨੀਆਂ ਤੇ ਆਮ ਇਨਵੈਸਟਰਸ ਨੂੰ ਘੋਟਿਆ ਗਿਆ, ਉਹਦੇ ਵਿੱਚ ਭਾਰਤੀ ਇੰਜੀਨੀਅਰ ਕਿਵੇਂ ਫੜੇ ਗਏ ਆ, ਉਹਦੀ ਵੀ ਆਪਾਂ ਗੱਲਬਾਤ ਕਰਨੀ ਹੈ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਤੀਜੇ ਘੱਲੂਘਾਰੇ ਦੀ, ਸੰਤ ਜਰਨੈਲ ਸਿੰਘ ਹੁਣਾਂ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਲੋਕਾਂ ਨੂੰ ਆਸ ਸੀਗੀ ਕਿ ਬੈਂਕ ਆਫ Canada ਦੀ ਅੱਜ ਵਾਲੀ ਮੀਟਿੰਗ ਦੇ ਵਿੱਚ ਉਹਨਾਂ ਵਾਸਤੇ ਕੋਈ ਚੰਗੀ ਖਬਰ ਹੋ ਸਕਦੀ ਆ, ਪਰ ਹਾਲ ਦੀ ਘੜੀ ਬੈਂਕ ਆਫ Canada ਨੇ ਵਿਆਜ ਦਰਾਂ ਨਹੀਂ ਛੇੜੀਆਂ। ਸੋ ਇਹ ਅੰਦਾਜ਼ੇ ਲਾਏ ਜਾ ਰਹੇ ਸੀ ਕਿ ਵਿਆਜ ਦਰ ਘਟਾਈ ਜਾ ਸਕਦੀ ਹੈ, ਕਿਉਂਕਿ ਬੇਰੁਜ਼ਗਾਰੀ ਦਰ Canada 'ਚ ਕਾਫੀ ਵਧੀ ਹੋਈ ਆ, ਇਨਫਲੇਸ਼ਨ ਦਰ ਜਿਹੜੀ ਆ ਉਹ ਮਿੱਥੇ ਟੀਚੇ ਤੋਂ ਕਾਫੀ ਹੇਠਾਂ ਚੱਲ ਰਹੀ ਆ। ਇਨਫਲੇਸ਼ਨ ਰੇਟ ਜਿਹੜਾ ਮਹਿੰਗਾਈ ਦਰ ਆ ਉਹ 8% ਤੇ Canada ਚਲੇ ਗਈ ਸੀਗੀ ਤੇ ਬੈਂਕ ਆਫ Canada ਨੇ ਇਹ ਕਿਹਾ ਸੀਗਾ ਕਿ ਜੇਕਰ 2% ਤੋਂ ਥੱਲੇ ਆ ਜਾਂਦੀ ਆ ਤਾਂ ਸਾਡੇ ਮਿੱਥੇ ਨਿਸ਼ਾਨੇ ਵਿੱਚ ਆ, ਤੇ ਉਸ ਤੋਂ ਬਾਅਦ ਫਿਰ ਬੈਂਕ ਆਫ Canada ਵਿਆਜ ਦਰਾਂ ਹੋਰ ਘਟਾ ਸਕਦੀ ਆ। ਸੋ ਇਸ ਵੇਲੇ ਇਨਫਲੇਸ਼ਨ ਰੇਟ ਜਿਹੜਾ 1.6% ਤੇ ਆ, ਕਈ ਸੂਬਿਆਂ ਦੇ ਵਿੱਚ ਤਾਂ 1.1% ਦੇ ਉੱਤੇ ਆ। ਸੋ ਅਜਿਹੇ ਹਾਲਾਤ ਵਿੱਚ ਇਕਨੋਮੀ ਲਗਭਗ ਬਿਲਕੁਲ ਖੜ੍ਹੀ ਹੋਈ ਆ, ਜਿਹੜਾ ਕਿਸੇ ਵੀ ਪਾਸਿਓਂ ਧੱਕਾ ਨਹੀਂ ਲੱਗ ਰਿਹਾ। ਤੇ ਪਰ ਬੈਂਕ ਆਫ Canada ਨੇ ਲਗਾਤਾਰ ਦੂਜੀ ਮੀਟਿੰਗ ਹੋ ਚੁੱਕੀ ਹੈ ਕਿ ਉਹਨਾਂ ਨੇ ਵਿਆਜ ਦਰਾਂ ਨਹੀਂ ਛੇੜੀਆਂ, ਜਿਹਦਾ ਇੱਕ ਪ੍ਰਮੁੱਖ ਕਾਰਨ ਟੈਰਿਫ ਨੇ ਜੀ। ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਨਾਲ ਕੀ ਸਮਝੌਤਾ ਹੋਣਾ, ਟੈਰਿਫ ਦੇ ਮਾਮਲੇ ਉੱਤੇ ਕੀ ਡੀਲ ਬਣਨੀ ਆ, ਸਰਕਾਰ ਵੀ ਇਹਦੀ ਉਡੀਕ ਕਰ ਰਹੀ ਆ, ਮਾਹਰ ਵੀ ਇਹਦੀ ਉਡੀਕ ਕਰ ਰਹੇ ਆ। ਇਸ ਕਰਕੇ ਵਿਆਜ ਦਰਾਂ ਨੂੰ ਛੇੜਿਆ ਨਹੀਂ ਜਾ ਰਿਹਾ। ਵੈਸੇ 5% ਤੇ ਬੈਂਚਮਾਰਕ ਰੇਟ ਸੀਗਾ, ਲਗਾਤਾਰ ਘਟਾਉਂਦੇ ਘਟਾਉਂਦੇ 2.75% ਤੇ ਲੈ ਆਏ ਆ ਤੇ ਅੰਦਾਜ਼ੇ ਇਹ ਆ ਕਿ ਇਹਨੂੰ 2% ਦੇ ਉੱਤੇ ਲੈ ਕੇ ਜਾਣਾ ਆ। ਸੋ ਇਸ ਸਾਲ 2 ਜਾਂ 3 ਕੱਟ ਲੱਗਣ ਦੀ ਪੇਸ਼ਨਗੋਈ ਕੀਤੀ ਜਾ ਰਹੀ ਆ, ਪਰ ਪਿਛਲੀਆਂ ਦੋ ਮੀਟਿੰਗਸ ਦੇ ਵਿੱਚ ਇਹ ਕੱਟ ਨਹੀਂ ਲਾਇਆ ਗਿਆ, ਜਿਸ ਕਰਕੇ ਕੈਨੇਡੀਅਨ ਲੋਕ ਬੇਸਬਰੇ ਹੁੰਦੇ ਪ੍ਰਤੀਤ ਹੋ ਰਹੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਨੇਡੀਅਨ ਪਾਰਲੀਮੈਂਟ ਦੀ। ਕੈਨੇਡੀਅਨ ਪਾਰਲੀਮੈਂਟ ਤਾਜ਼ੀ ਤਾਜ਼ੀ ਬਣੀ ਆ, ਪ੍ਰਧਾਨ ਮੰਤਰੀ ਮਾਰਕ ਕਾਰਨੇ ਨੇ ਜੀ। ਪਰ ਪਹਿਲਾ ਅੜਿੱਕਾ ਜਿਹੜਾ ਉਹ ਇਹ ਆ ਰਿਹਾ ਕਿ ਇਹਨਾਂ ਦੇ ਰਾਹ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਆ ਸਕਦਾ ਹੈ। ਥਰੋਨ ਸਪੀਚ ਜਿਹੜੀ ਆ ਉਹ ਹੋ ਚੁੱਕੀ ਆ, ਉਹਦੇ ਵਿੱਚ ਸਰਕਾਰ ਨੇ ਆਪਣੀਆਂ ਪ੍ਰਾਇਓਰਟੀਜ਼, ਆਪਣੀਆਂ ਪਹਿਲਾਂ ਬਿਆਨੀਆਂ ਆ, ਪਰ ਐਨਡੀਪੀ ਜਿਨ੍ਹਾਂ ਦੀਆਂ ਸੀਟਾਂ ਸਿਰਫ 7 ਨੇ, ਪਰ ਕਿਉਂਕਿ ਇਸ ਵੇਲੇ ਸਰਕਾਰ ਦੇ ਕੋਲ ਬਹੁਮਤ ਦੇ ਵਿੱਚ 3 ਸੀਟਾਂ ਘਟਦੀਆਂ ਆ, ਇਸ ਕਰਕੇ ਉਹਨਾਂ ਦੀ ਬੁੱਕਤ ਆ। ਉਹ ਕਹਿੰਦੇ ਵੀ ਅਸੀਂ ਸਰਕਾਰ ਦੇ ਹੱਕ 'ਚ ਵੋਟਾਂ ਨਹੀਂ ਪਾਉਣੀਆਂ, ਥਰੋਨ ਸਪੀਚ ਦੇ ਮਤੇ ਦੇ ਉੱਤੇ ਅਸੀਂ ਉਲਟ ਵੋਟ ਪਾਉਣੀ ਆ, ਕਿਉਂਕਿ ਜਿਹੜੀ ਉਹਨਾਂ ਦੀ ਸੋਚ ਆ ਉਹ ਪਰਿਵਾਰਾਂ ਦੇ ਵਾਸਤੇ ਜੋ ਚਾਹੁੰਦੇ ਆ ਉਹੋ ਜਿਹਾ ਇਸ ਥਰੋਨ ਸਪੀਚ ਦੇ ਵਿੱਚ ਕੁਛ ਵੀ ਹੈ ਨਹੀਂਗਾ, ਇਸ ਕਰਕੇ ਉਹ ਹੱਕ 'ਚ ਵੋਟ ਨਹੀਂ ਪਾ ਸਕਦੇ। ਸੋ ਇਸ ਦਾ ਮਤਲਬ ਇਹ ਆ ਕਿ ਜੇਕਰ ਬਲਾਕ ਕੁਬੈਕ ਪਾਰਟੀ ਜਾਂ ਕੰਜ਼ਰਵੇਟਿਵ ਪਾਰਟੀ ਦੇ ਐਮਪੀ ਥਰੋਨ ਸਪੀਚ ਦੇ ਹੱਕ 'ਚ ਵੋਟ ਨਹੀਂ ਪਾਉਂਦੇ ਤਾਂ ਸਰਕਾਰ ਟੁੱਟ ਸਕਦੀ ਆ। ਗਵਰਨਮੈਂਟ ਹਾਊਸ ਲੀਡਰ ਸਟੀਵਨ ਮਕੈਨਨ ਕਹਿੰਦੇ ਆ, ਕਿ ਸਾਨੂੰ ਭਰੋਸਾ ਆ ਕਿ ਕਿਸੇ ਨਾ ਕਿਸੇ ਤਰੀਕੇ ਥਰੋਨ ਸਪੀਚ ਵਾਲਾ ਮਤਾ ਜਿਹੜਾ ਪਾਸ ਹੋ ਜਾਊਗਾ। ਸਾਨੂੰ ਲੱਗਦਾ ਨਹੀਂ ਕਿ ਇਸ ਮਤੇ ਦੇ ਉੱਤੇ ਸਰਕਾਰ ਡਿੱਗੂਗੀ, ਪਰ ਜਿਸ ਤਰੀਕੇ ਦੇ ਨਾਲ ਐਨਡੀਪੀ ਨੇ ਠੋਕ ਕੇ ਸਟੈਂਡ ਲਿਆ ਹੋਇਆ, ਇੱਕ ਵਾਰ ਜ਼ਰੂਰ ਸਰਕਾਰ ਦੇ ਰਾਹ ਦੇ ਵਿੱਚ ਸਮੱਸਿਆ ਉਹਨਾਂ ਨੇ ਖੜ੍ਹੀ ਕਰ ਦਿੱਤੀ ਹੈ ਜੀ। ਗੱਲ ਕਰੀਏ Canada ਦੇ ਵਿੱਚ ਹਥਿਆਰਾਂ ਦੀ ਤਾਂ ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ, ਕੋਈ ਨਾ ਕੋਈ ਫੜੇ ਜਾਣ ਦੀਆਂ ਖਬਰਾਂ ਆਉਂਦੀਆਂ। ਹੁਣ ਬਰੈਂਪਟਨ ਤੋਂ ਕੁਝ ਗ੍ਰਿਫਤਾਰੀਆਂ ਹੋਈਆਂ। ਇਹਦੇ ਵਿੱਚ ਪੰਜ ਜਣੇ ਫੜੇ ਗਏ ਆ ਹਥਿਆਰਾਂ ਸਮੇਤ, ਕੁਝ ਰਿਲੇਟਡ ਚਾਰਜਸ ਲਾਏ ਗਏ ਆ। ਇਹਨਾਂ ਪੰਜਾਂ ਦੇ ਵਿੱਚੋਂ ਤਿੰਨ Punjabi ਆ। ਇਹਨਾਂ ਦੇ 24 ਸਾਲਾਂ ਦਾ ਹਰਵੀਨ ਬੈਂਸ ਆ ਬਰੈਂਪਟਨ ਤੋਂ ਹੀ, 27 ਸਾਲਾਂ ਦਾ ਕਰਨ ਔਜਲਾ ਆ, 24 ਸਾਲਾਂ ਦਾ ਜਸਮੀਤ ਹਰਸ਼ ਆ, ਇਹ ਵੀ ਦੋਨੇ ਬਰੈਂਪਟਨ ਤੋਂ ਹੀ ਰਹਿਣ ਵਾਲੇ ਆ। ਸੋ ਇਸ ਦੇ ਨਾਲ ਇਹਨਾਂ ਦੇ ਇੱਕ ਔਰਤ ਸੀਗੀ ਨੁਮੈਨਾ ਦਾਊਦ, 27 ਸਾਲ ਦੀ, ਉਹ ਵੀ ਬਰੈਂਪਟਨ ਦੀ ਹੈ, ਤੇ ਇੱਕ ਹੋਰ ਐਲੈਕਸ ਪ੍ਰਮੋਲ 23 ਸਾਲਾਂ ਦਾ, ਇਹ ਨਾਰਥ ਯਾਰਕ ਦਾ ਦੱਸਿਆ ਜਾ ਰਿਹਾ ਆ। ਸੋ ਪੁਲਿਸ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਹਥਿਆਰ ਫੜੇ ਗਏ ਗੈਰ ਕਾਨੂੰਨੀ, ਉਸ ਸੰਬੰਧੀ ਦੋ ਚਾਰਜ ਫਾਇਰ ਆਰਮਸ ਰਿਲੇਟਡ ਲਾਏ ਗਏ ਆ, ਗੈਰ ਕਾਨੂੰਨੀ ਤੌਰ ਦੇ ਉੱਤੇ ਪਾਬੰਦੀਸ਼ੁਦਾ ਹਥਿਆਰ ਰੱਖਣ ਦੇ ਦੋਸ਼ ਲਾਏ ਗਏ ਆ, ਲੋਡਡ ਹਥਿਆਰ ਰੱਖਣ ਦੇ ਦੋਸ਼ ਲਾਏ ਗਏ ਆ। ਸੋ ਕੁਝ ਜਿਹੜੀਆਂ ਪ੍ਰੋਹਿਬਿਟਡ ਡਿਵਾਈਸਸ ਹੈਗੀਆਂ, ਪਾਬੰਦੀਸ਼ੁਦਾ ਸਮਾਨ ਆ, ਉਹ ਇਹਨਾਂ ਦੇ ਕੋਲੋਂ ਜਿਹੜਾ ਬਰਾਮਦ ਹੋਇਆ ਤੇ ਉਸ ਹਿਸਾਬ ਦੇ ਨਾਲ ਇਹਨਾਂ ਦੇ ਉੱਤੇ ਚਾਰਜ ਲਾਏ ਗਏ ਆ। ਪੂਰੇ Canada ਦੇ ਵਿੱਚੋਂ ਮੰਗ ਉੱਠ ਰਹੀ ਆ ਕਿ ਗੈਰ ਕਾਨੂੰਨੀ ਹਥਿਆਰਾਂ ਦੇ ਉੱਤੇ, ਅਜਿਹੀਆਂ ਕਾਰਵਾਈਆਂ ਦੇ ਉੱਤੇ ਸਖਤੀ ਕੀਤੀ ਜਾਵੇ, ਕਿਉਂਕਿ ਲੋਕ ਜਿਹੜੇ ਆ ਫਿਰੌਤੀਆਂ ਵਾਲੀਆਂ ਧਮਕੀਆਂ ਤੋਂ ਹਜੇ ਵੀ ਕਾਫੀ ਪਰੇਸ਼ਾਨ ਦੱਸੇ ਜਾ ਰਹੇ ਆ। ਇਸ ਦੇ ਨਾਲ ਹੀ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਇੱਕ ਵੱਡਾ ਗੁਰਦੁਆਰਾ ਸਾਹਿਬਾਨ ਆ ਫਰੀਮੌਂਟ ਕੈਲੀਫੋਰਨੀਆ ਦੇ ਵਿੱਚ, ਉੱਥੋਂ ਦੀ ਕਮੇਟੀ ਨੇ, ਕੌਂਸਲ ਨੇ ਜਿਹੜਾ ਅਮਰੀਕਾ ਦੇ ਨਿਆਂ ਵਿਭਾਗ ਆ, ਜਸਟਿਸ ਡਿਪਾਰਟਮੈਂਟ ਆ, ਉਹਨਾਂ ਨੂੰ ਇੱਕ ਅਪੀਲ ਕੀਤੀ ਹੈ, ਸ਼ਿਕਾਇਤ ਕੀਤੀ ਹੈ ਕਿ ਹਿੰਦੂਆਂ ਦੀ ਨੁਮਾਇੰਦਗੀ ਕਰਦੀ ਜਥੇਬੰਦੀ ਹਿੰਦੂ ਅਮਰੀਕਨ ਫਾਊਂਡੇਸ਼ਨ, ਜਾਂ ਆਪਾਂ ਇਹ ਕਹਿ ਲਈਏ ਵੀ ਦਾਅਵਾ ਕਰਦੀ ਆ ਇਹ ਕਿ ਮੈਂ ਹਿੰਦੂਆਂ ਦੀ ਇਹ ਫਾਊਂਡੇਸ਼ਨ ਆ, ਉਹ ਕਹਿੰਦੇ ਵੀ ਇਹ ਭਾਰਤ ਸਰਕਾਰ ਲਈ ਇੱਕ ਗੈਰ ਰਜਿਸਟਰਡ ਵਿਦੇਸ਼ੀ ਏਜੰਟ ਵਜੋਂ ਕੰਮ ਕਰ ਰਹੀ ਆ। ਸੋ ਅਮਰੀਕਾ ਦੇ ਵਿੱਚ ਵੀ, ਵੈਸੇ Canada ਦੇ ਵਿੱਚ ਵੀ ਕਾਨੂੰਨ ਆ ਕਿ ਜੇਕਰ ਤੁਸੀਂ ਕਿਸੇ ਦੇ ਪੱਖ 'ਚ ਕਰਨਾ ਕੰਮ, ਤੁਹਾਨੂੰ ਦੱਸਣਾ ਪੈਂਦਾ ਵੀ ਅਸੀਂ ਫਲਾਣੇ ਬੰਦੇ ਵਾਸਤੇ, ਫਲਾਣੀ ਸਰਕਾਰ ਵਾਸਤੇ, ਫਲਾਣੀ ਫਰਮ ਦੇ ਵਾਸਤੇ ਲੌਬੀ ਕਰ ਰਹੇ ਹਾਂ। ਇਹ ਨਹੀਂ ਹੈਗਾ ਵੀ ਤੁਸੀਂ ਰਜਿਸਟਰ ਵੀ ਨਾ ਹੋਵੋ ਤੇ ਕੰਮ ਵੀ ਉਹ ਕਰੀ ਚੱਲੋ। ਸੋ ਸ਼ਿਕਾਇਤ ਇਹ ਕੀਤੀ ਗਈ ਆ ਅਮਰੀਕੀ ਨਿਆਂ ਵਿਭਾਗ ਨੂੰ ਕਿ ਹਿੰਦੂ ਅਮਰੀਕਨ ਫਾਊਂਡੇਸ਼ਨ ਭਾਰਤ ਸਰਕਾਰ ਲਈ ਇੱਕ ਗੈਰ ਰਜਿਸਟਰਡ ਵਿਦੇਸ਼ੀ ਏਜੰਟ ਵਜੋਂ ਕੰਮ ਕਰਦੀ ਹੈ, ਇਹਨਾਂ ਦੀ ਜਾਂਚ ਕੀਤੀ ਜਾਵੇ, ਕਿਉਂਕਿ ਜਿਹੜੇ ਫੈਰਾ ਦੇ ਮਾਹਰ ਨੇ ਉਹ ਇਹ ਕਾਹਦੀ ਡਿਪਾਰਟਮੈਂਟ ਆਫ ਜਸਟਿਸ ਨੂੰ ਸ਼ਿਕਾਇਤ ਕੀਤੀ ਗਈ ਹੈ, ਕੁਝ ਸਬੂਤ ਨਾਲ ਲਾਏ ਗਏ ਆ ਤੇ ਇਸ ਸੰਬੰਧੀ। ਤੇ ਕਿਉਂਕਿ ਇਹ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਇਹਨਾਂ ਦੇ ਚਾਹੇ ਸਿੱਖਾਂ ਪ੍ਰਤੀ ਬਿਆਨ ਹੋਣ, ਚਾਹੇ ਮੁਸਲਮਾਨਾਂ ਪ੍ਰਤੀ ਹੋਣ, ਦਲਿਤਾਂ ਪ੍ਰਤੀ ਹੋਣ, ਖੱਬੇ ਪੱਖੀਆਂ ਪ੍ਰਤੀ ਹੋਣ, ਕਾਫੀ ਜਿਹੜੇ ਤਿੱਖੇ ਹੁੰਦੇ ਆ ਤੇ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਚਾਰਾਂ ਦੇ ਨਾਲ ਸਿੰਗ ਫਸਾਈ ਰੱਖਦੇ ਆ। ਇਹਨਾਂ ਦੀਆਂ ਟੋਟਲੀ ਕਾਰਵਾਈਆਂ ਜਿਹੜੀਆਂ ਭਾਰਤ ਸਰਕਾਰ ਦੇ ਨਾਲ, ਖਾਸ ਕਰਕੇ ਮੋਦੀ ਰਜੀਮ ਦੇ ਨਾਲ ਅਲਾਈਨ ਹੋ ਕੇ ਚੱਲਦੀਆਂ ਆ। ਸੋ ਹੁਣ ਅਮਰੀਕੀ ਨਿਆਂ ਵਿਭਾਗ ਨੂੰ ਇਹਨਾਂ ਦੀ ਜਾਂਚ ਕਰਨ ਦੀ ਅਪੀਲ ਕੀਤੀ ਗਈ ਹੈ ਕਿ ਜੇਕਰ ਇਹ ਸਰਕਾਰ ਦਾ ਹਿੱਸਾ ਨੇ, ਸਰਕਾਰ ਦੇ ਕਹੇ ਤੇ ਸਾਰਾ ਕੁਝ ਕਰਦੇ ਆ ਤਾਂ ਫਿਰ ਰਜਿਸਟਰਡ ਹੋਣ, ਅਦਰਵਾਈਜ਼ ਇਹਨਾਂ ਦੀ ਜਾਂਚ ਕਰਕੇ ਜੋ ਵੀ ਇਹਨਾਂ ਨੂੰ ਜੁਰਮਾਨਾ ਜਾਂ ਸਜ਼ਾ ਮਿਲਣੀ ਚਾਹੀਦੀ ਆ, ਉਹ ਲਾਉਣੀ ਚਾਹੀਦੀ ਹੈ ਜੀ। ਇਸ ਦੇ ਨਾਲ ਹੀ ਇੱਕ ਅਮਰੀਕਾ ਦੀ ਗੱਲ ਕਰੀਏ ਤਾਂ ਅਮਰੀਕਾ ਦੇ ਵਿੱਚ ਇੱਕ ਸਿੱਖ ਜਥੇਬੰਦੀ ਵੱਲੋਂ, ਸਿਵਲ ਰਾਈਟ ਆਰਗੇਨਾਈਜੇਸ਼ਨ ਵੱਲੋਂ ਸ਼ਿਕਾਇਤ ਕੀਤੀ ਗਈ ਸੀਗੀ, ਜਿਹੜੀ ਕਿ ਨਿਊ ਜਰਸੀ ਆਧਾਰਿਤ ਆ, 2022 ਅਤੇ 2024 ਦੇ ਵਿੱਚ ਕਿ ਸਾਨੂੰ ਧਮਕੀਆਂ ਮਿਲ ਰਹੀਆਂ, ਸਾਡੇ ਕਾਰਕੁਨਾਂ ਨੂੰ, ਸਾਡੇ ਅਹੁਦੇਦਾਰਾਂ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਨਫ਼ਰਤੀ ਸੰਦੇਸ਼ ਜਿਹੜੇ ਆ ਉਹ ਆ ਰਹੇ ਆ। ਸੋ ਇਸ ਮਾਮਲੇ ਵਿੱਚ ਇੱਕ ਭੂਸ਼ਣ ਅਠਾਲੇ ਨਾਂ ਦੇ ਵਿਅਕਤੀ ਨੂੰ ਜਿਹੜਾ ਆ ਪੁਲਿਸ ਵੱਲੋਂ ਜਿਹੜਾ ਚਾਰਜ ਕੀਤਾ ਗਿਆ ਸੀਗਾ। ਡੈਲਸ ਟੈਕਸਸ ਨਾਲ ਸੰਬੰਧਿਤ ਇਹ ਭਾਰਤੀ ਮੂਲ ਦਾ ਬੰਦਾ ਆ। ਸੋ ਜਿਹੜਾ ਕਿ ਇਸ ਸਿੱਖ ਜਥੇਬੰਦੀ ਨੂੰ, ਜਿਹੜੀ ਕਿ ਅਕਸਰ ਸਿੱਖ ਹੱਕਾਂ ਦੀ ਗੱਲ ਕਰਦੀ ਰਹਿੰਦੀ ਆ, ਧਮਕੀਆਂ ਦਿੰਦਾ ਸੀਗਾ ਆਨਲਾਈਨ, ਇਹਨਾਂ ਦੇ ਅਹੁਦੇਦਾਰਾਂ ਨੂੰ ਮਾਰਨ ਦੇ ਵਾਸਤੇ ਧਮਕੀਆਂ ਦਿੰਦਾ ਸੀਗਾ। ਹੁਣ ਜਿਹੜੀ ਫੈਡਰਲ ਕੋਰਟ ਹੈਗੀ ਆ, ਉਹਨਾਂ ਨੇ ਇਹਨੂੰ ਨਫ਼ਰਤੀ ਪ੍ਰਚਾਰ, ਨਫ਼ਰਤੀ ਹਿੰਸਾ ਮੰਨਦਿਆਂ ਤੇ ਇੰਟਰਸਟੇਟ ਥ੍ਰੈਟਸ ਮੰਨਦਿਆਂ 26 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਆ। ਸੋ ਭੂਸ਼ਣ ਅਠਾਲੇ, ਜਿਹਨਾਂ ਦੀ ਉਮਰ 49 ਸਾਲ ਆ, ਭਾਰਤੀ ਮੂਲ ਦੇ ਨਾਗਰਿਕ ਆ, ਉਹਨਾਂ ਨੂੰ ਫੈਡਰਲ ਪ੍ਰਿਜ਼ਨ ਦੇ ਵਿੱਚ 26 ਮਹੀਨੇ ਕੈਦ ਗੁਜ਼ਾਰਨੀ ਪਊਗੀ। ਸੋ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਇਸ ਗੱਲ ਦੇ ਉੱਤੇ ਸੰਤੁਸ਼ਟੀ ਦਾ ਪ੍ਰਗਟਾਵਾ ਕੀਤਾ ਕਿ ਅਮਰੀਕਾ ਵਰਗੇ ਮੁਲਕ ਦੇ ਵਿੱਚ ਜਿੱਥੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਸਰਕਾਰੀ ਮਹਿਕਮੇ ਨੇ ਉਹਨਾਂ ਨੇ ਸੁਣੀ ਆ ਤੇ ਇਸ ਦੇ ਨਾਲ ਹੀ ਅਦਾਲਤ ਨੇ ਇਸ ਦੋਸ਼ੀ ਨੂੰ ਨਫ਼ਰਤੀ ਪ੍ਰਚਾਰ ਦਾ ਦੋਸ਼ੀ ਮੰਨਦਿਆਂ ਸਖਤ ਸਜ਼ਾ ਜਿਹੜੀ ਆ ਸੁਣਾਈ ਆ ਤੇ 26 ਮਹੀਨਿਆਂ ਦੀ ਸਜ਼ਾ ਭੁਗਤਣ ਤੋਂ ਬਾਅਦ ਵੀ ਉਹਦਾ ਛੁਟਕਾਰਾ ਨਹੀਂ ਹੋਣਾ। ਅਗਲੇ 3 ਸਾਲ ਉਹਨੂੰ ਸੁਪਰਵਾਈਜ਼ਡ ਫੈਸਿਲਿਟੀ ਦੇ ਵਿੱਚ ਰੱਖਿਆ ਜਾਊਗਾ, ਉਹਨੂੰ ਨਿਗਰਾਨੀ ਜਿਹੜੀ ਆ ਦੇਣੀ ਪਊਗੀ। ਤੇ ਇਸ ਤੋਂ ਇਲਾਵਾ ਜਿਹੜੇ ਆ ਇਹ ਵੀ ਉਹਦੇ ਤੇ ਸ਼ਰਤ ਲਾਈ ਗਈ ਆ ਕਿ ਜਿਹੜੇ ਵਿਕਟਮਸ ਨੇ, ਪੀੜਤ ਨੇ, ਉਹਨਾਂ ਦੇ ਨਾਲ ਉਹ ਕਿਸੇ ਵੀ ਤਰ੍ਹਾਂ ਦਾ ਸੰਪਰਕ ਨਹੀਂ ਰੱਖੂਗਾ। ਸੋ ਇਸ ਵੇਲੇ ਜਿਹੜਾ ਅਮਰੀਕਾ ਦਾ ਅਟਾਰਨੀ ਜਨਰਲ ਮਹਿਕਮਾ ਆ, ਉਹਦੇ ਵਿੱਚ ਅਸਿਸਟੈਂਟ ਅਟਾਰਨੀ ਜਨਰਲ ਨੇ ਹਰਮੀਤ ਕੌਰ ਢਿੱਲੋਂ, ਜਿਹੜੇ ਕਿ ਸਿਵਲ ਰਾਈਟਸ ਦੀ ਲੜਾਈ ਵਾਸਤੇ ਬੜੇ ਪ੍ਰਮੁੱਖ ਤੌਰ ਦੇ ਉੱਤੇ ਜਾਣੇ ਜਾਂਦੇ ਆ ਤੇ ਜਸਟਿਸ ਡਿਪਾਰਟ ਦੇ ਵਿੱਚ ਸਿਵਲ ਰਾਈਟਸ ਡਿਵੀਜ਼ਨ ਦੇ ਵਿੱਚ ਉਹਨਾਂ ਦਾ ਕੰਮ ਜਿਹੜਾ ਬੜਾ ਮਾਨਤਾਯੋਗ ਆ। ਸੋ ਉਹਨਾਂ ਨੇ ਇਸ ਵਿਸ਼ੇ ਦੇ ਉੱਤੇ ਇੱਕ ਵਿਸ਼ੇਸ਼ ਪ੍ਰੈਸ ਰਿਲੀਜ਼ ਵੀ ਜਾਰੀ ਕੀਤੀ ਹੈ। ਉਹ ਕਹਿੰਦੇ ਵੀ ਜਿਹੜਾ ਡਿਪਾਰਟਮੈਂਟ ਆਫ ਜਸਟਿਸ ਹੈ, ਇਸ ਗੱਲ ਨੂੰ ਯਕੀਨੀ ਬਣਾਉਣਾ ਕਿ ਨਫ਼ਰਤੀ ਪ੍ਰਚਾਰ ਅਮਰੀਕਾ ਦੇ ਵਿੱਚ ਸਹਿਣ ਨਹੀਂ ਕੀਤਾ ਜਾਊਗਾ, ਚਾਹੇ ਉਹ ਕਿਸੇ ਵੀ ਧਰਮ ਪ੍ਰਤੀ ਹੋਵੇ, ਚਾਹੇ ਉਹ ਸਿੱਖ ਆ, ਈਸਾਈ ਆ, ਮੁਸਲਮਾਨ ਆ, ਜੂ ਆ, ਹਿੰਦੂ ਆ, ਜੇਕਰ ਉਹਦੇ ਉਲਟ ਜਾਂ ਕੋਈ ਇਵਨ ਨਾਸਤਕ ਆ, ਜੇ ਕੋਈ ਉਹਦੇ ਉਲਟ ਨਫ਼ਰਤੀ ਪ੍ਰਚਾਰ ਫੈਲਾਊਗਾ, ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਊਗਾ, ਸੋ ਇਹਨੂੰ ਬੜੀ ਹੀ ਗੰਭੀਰਤਾ ਦੇ ਨਾਲ ਲਿਆ ਜਾਊਗਾ, ਕਿਉਂਕਿ ਅਸੀਂ ਇਸ ਮੁਲਕ ਦੇ ਵਿੱਚ ਬਿਲਕੁਲ ਵੀ ਨਫ਼ਰਤੀ ਹਿੰਸਾ ਦੀ ਆਗਿਆ ਨਹੀਂ ਦੇ ਸਕਦੇ। ਤੇ ਉਹ ਕਹਿੰਦੇ ਵੀ ਇਹ ਯੂਐਸ ਦੀ ਅਟਾਰਨੀ ਜਿਹੜੀ ਆ ਅਲੀਨਾ ਹੱਬਾ ਅਤੇ ਉਹਨਾਂ ਦੀ ਟੀਮ ਦੇ ਸਦਕਾ ਹੋ ਸਕਿਆ ਆ ਤੇ ਭੂਸ਼ਣ ਅਠਾਲੇ ਨੂੰ ਜਿਹੜਾ ਇਨਸਾਫ ਦੇ ਕਟਹਿਰੇ ਵਿੱਚ ਖੜ੍ਹਾ ਕੀਤਾ, ਇਸ ਟੀਮ ਦਾ ਬਹੁਤ ਵੱਡਾ ਹੱਥ ਆ। ਤੇ ਗਾਹਾਂ ਵਾਸਤੇ ਵੀ ਸਬਕ ਆ ਕਿ ਜੇਕਰ ਕੋਈ ਇਸ ਤਰੀਕੇ ਦੇ ਨਾਲ ਧਰਮ ਆਧਾਰਿਤ, ਜਾਤ ਆਧਾਰਿਤ, ਰੰਗ ਆਧਾਰਿਤ, ਲਿੰਗ ਆਧਾਰਿਤ ਨਫ਼ਰਤੀ ਪ੍ਰਚਾਰ ਕਰੂਗਾ ਤਾਂ ਉਸ ਨੂੰ ਅਜਿਹੀ ਹੀ ਸਖਤ ਸਜ਼ਾ ਦਾ ਸਾਹਮਣਾ ਕਰਨਾ ਪਊਗਾ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਠੱਗਾਂ ਦੀ। ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਆ ਦੁਨੀਆ ਦੇ ਵਿੱਚ ਤਾਂ ਨਾਲ ਹੀ ਠੱਗ ਵੀ ਸਰਗਰਮ ਹੋ ਜਾਂਦੇ ਆ ਵੀ ਆਪਾਂ ਹੁਣ ਇਹਦੇ ਬਹਾਨੇ ਜਿਹੜਾ ਆ ਕੋਈ ਨਾ ਕੋਈ ਠੱਗੀ ਮਾਰੀਏ। ਤੇ ਜਦੋਂ ਠੱਗੀ ਦੀ ਗੱਲ ਆਉਂਦੀ ਆ ਤਾਂ ਸਭ ਤੋਂ ਪਹਿਲਾਂ ਦਿਮਾਗ ਜਿਹੜਾ ਆ ਠੱਗੋਕ੍ਰੇਸੀ, ਭਾਰਤ ਦਾ ਨਾਂ ਜਿਹੜਾ ਜੀ ਉਹ ਵਿੱਚ ਆਉਂਦਾ ਆ, ਕਿਉਂਕਿ ਨਕਲ ਮਾਰਨੀ, ਠੱਗੀ ਮਾਰਨੀ ਜਿਹੜੀ ਆ ਉੱਥੇ ਵਰਤਾਰਾ ਇੰਨਾ ਆਮ ਪ੍ਰਚਲਿਤ ਆ ਕਿ ਕਿਤੇ ਨਾ ਕਿਤੇ ਵਿੱਚ ਜ਼ਿਕਰ ਹੋ ਜਾਂਦਾ ਆ। ਸੋ ਹੁਣ ਇੱਕ ਜਿਹੜੀ ਵੱਡੀ ਕੰਪਨੀ ਸੀਗੀ, ਉਹ ਵੈਸੇ ਲੰਡਨ ਆਧਾਰਿਤ, ਲੰਡਨ ਦੀ ਸਟਾਰਟਅਪ ਕੰਪਨੀ ਸੀਗੀ AI technology ਦੀ, builder.ai। ਇਹਨਾਂ ਵੱਲੋਂ ਬਹੁਤ ਵੱਡੇ ਪੱਧਰ 'ਤੇ ਦਾਅਵਾ ਕੀਤਾ ਗਿਆ ਸੀਗਾ ਵੀ ਅਸੀਂ ਇੱਕ ਬਹੁਤ ਹੀ ਨਵੇਂ ਮਾਡਲ ਦੇ ਨਾਲ, ਟੈਕਨੋਲੋਜੀ ਦੇ ਨਾਲ AI ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਮਾਡਲ ਲੈ ਕੇ ਪੇਸ਼ ਹੋ ਰਹੇ ਹਾਂ। ਇਹਦੇ ਵਿੱਚ ਮਾਈਕਰੋਸਾਫਟ ਨੇ ਵੀ ਇਨਵੈਸਟ ਕਰ ਦਿੱਤਾ, ਆਮ ਲੋਕਾਂ ਨੇ ਵੀ ਪੈਸੇ ਇਨਵੈਸਟ ਕਰ ਦਿੱਤੇ। ਵੱਡੇ ਵੱਡੇ ਸਬਜ਼ ਬਾਗ ਦਿਖਾਏ ਗਏ ਕਿ ਸਾਡਾ ਮਾਡਲ ਬੜਾ ਸਕਸੈਸਫੁਲ ਆ, ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਇਹਨੇ ਵਿਕਸਿਤ ਹੋ ਜਾਣਾ, ਜਿਹੜੇ ਲੋਕ ਹੁਣ ਪੈਸਾ ਲਾਉਣਗੇ ਉਹ ਗਾਹਾਂ ਜਾ ਕੇ ਬਹੁਤ ਵੱਡੇ ਅਮੀਰ ਬਣ ਜਾਣਗੇ। ਸੋ ਜਿਹੜਾ ਇਹ ਸਟਾਰਟਅਪ ਸੀਗਾ ਉਹਦੇ ਵਿੱਚ ਮਾਈਕਰੋਸਾਫਟ ਦੇ ਨਾਲ ਨਾਲ ਪੂਰੀ ਦੁਨੀਆ 'ਚੋਂ ਅਨੇਕਾਂ ਲੋਕਾਂ ਨੇ ਪੈਸੇ ਲਾ ਦਿੱਤੇ, ਪਰ ਇਹ ਇੱਕ ਠੱਗੀ ਨਿਕਲੀ ਆ। ਠੱਗੀ ਇਸ ਤਰ੍ਹਾਂ ਨਿਕਲੀ ਆ ਕਿ ਇਹ 700 ਭਾਰਤੀ ਡਿਵੈਲਪਰ ਇੰਜੀਨੀਅਰ ਇਹਦੇ ਵਿੱਚ ਕੰਮ ਕਰ ਰਹੇ ਸੀਗੇ ਤੇ ਉਹਨਾਂ ਨੇ ਇਹ AI model ਬਣਾਇਆ ਹੀ ਨਹੀਂ, ਬਲਕਿ ਮੈਨੂਅਲੀ ਉਹ ਕੰਮ ਕਰ ਰਹੇ ਸੀਗੇ। ਸੋ ਲੰਡਨ ਦੀ ਸਟਾਰਟਅਪ ਕੰਪਨੀ ਨੇ ਝੂਠਾ ਦਾਅਵਾ ਕੀਤਾ ਕਿ ਸਾਡੇ ਕੋਲ ਇਹ AI model ਆ, ਇਹਦੇ ਰਾਹੀਂ ਅਸੀਂ ਜਿਹੜਾ ਆ ਬਹੁਤ ਅੱਗੇ ਵੱਧ ਚੁੱਕੇ ਹਾਂ, ਸਾਡਾ ਜਿਹੜਾ ਮਾਡਲ ਸਕਸੈਸਫੁਲ ਬਹੁਤ ਆ। ਪਰ ਅਸਲੀਅਤ ਵਿੱਚ ਇਹ ਸੀ ਕਿ 700 ਬੰਦਾ ਬਿਠਾ ਲਿਆ ਹੋਇਆ ਸੀਗਾ ਭਾਰਤੀ, ਜਿਹੜੇ ਕਿ ਸਸਤੀ ਲੇਬਰ ਦੇ ਉੱਤੇ ਉੱਥੋਂ ਇੰਜੀਨੀਅਰ ਮਿਲ ਜਾਂਦੇ ਆ, ਉਹਨਾਂ ਦੇ ਰਾਹੀਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਦਿੱਤੇ ਜਾ ਰਹੇ ਸੀਗੇ ਤਾਂ ਕਿਹਾ ਇਹ ਜਾ ਰਿਹਾ ਸੀਗਾ ਕਿ ਇਹ ਸਾਡਾ AI model develop ਹੋ ਰਿਹਾ ਆ। ਸੋ ਆਮ ਲੋਕ ਤਾਂ ਧੋਖਾ ਖਾ ਹੀ ਗਏ, ਮਾਈਕਰੋਸਾਫਟ ਵਰਗੀ ਵੱਡੀ ਕੰਪਨੀ ਵੀ ਧੋਖਾ ਖਾ ਗਈ ਜਿਨ੍ਹਾਂ ਨੇ ਇਹਨਾਂ ਨੂੰ ਕਾਫੀ ਵੱਡੀ ਫੰਡਿੰਗ ਦਿੱਤੀ ਸੀਗੀ। ਸੋ ਅਸਲੀਅਤ ਇਹ ਨਿਕਲੀ ਹੈ ਕਿ ਇਹਨਾਂ ਨੇ AI model ਬਣਾਇਆ ਹੀ ਨਹੀਂ ਹੈਗਾ, ਸਿਰਫ ਝੂਠ ਬੋਲਿਆ। ਉਹਦੀ ਥਾਂ ਦੇ ਉੱਤੇ 700 ਭਾਰਤੀ ਡਿਵੈਲਪਰਾਂ ਦੀ ਟੀਮ ਸਿਸਟਮ ਚਲਾ ਰਹੀ ਸੀਗੀ ਮੈਨੂਅਲੀ ਤੇ ਲੋਕਾਂ ਨੂੰ ਇਹ ਦਿਖਾਇਆ ਜਾ ਰਿਹਾ ਸੀਗਾ ਕਿ ਸਾਡੀ ਜਿਹੜੀ AI model ਆ ਬਹੁਤ ਜ਼ਿਆਦਾ ਵਿਕਸਿਤ ਹੋ ਰਹੀ ਹੈ ਤੇ ਇਹਨੇ ਭਵਿੱਖ ਦੇ ਵਿੱਚ ਬਹੁਤ ਵੱਡੀ ਬਣ ਜਾਣਾ। ਸੋ ਇਹ ਘਟਨਾ ਸਿਰਫ ਇੱਕ ਸਟਾਰਟਅਪ ਦੀ ਨਾਕਾਮੀ ਨਹੀਂ ਹੈਗੀ, ਇਹ ਸਾਵਧਾਨੀ ਵੀ ਆ ਉਹਨਾਂ ਸਾਰਿਆਂ ਲੋਕਾਂ ਵਾਸਤੇ ਜਿਹੜੇ AI ਦੀ ਧੜਾਧੜ ਵਰਤੋਂ ਕਰ ਰਹੇ ਆ, ਆਪਣਾ ਡਾਟਾ ਉਹਨਾਂ ਦੇ ਨਾਲ ਸ਼ੇਅਰ ਕਰ ਰਹੇ ਆ। ਹੁਣ ਕਈ ਤਾਂ ਹੈਗੀਆਂ ਜਿੱਦਾਂ ਵੀ ਵੈਲ ਐਸਟੈਬਲਿਸ਼ਡ AI systems ਨੇ, ਚਾਹੇ ChatGPT ਆ, ਜੈਮਨੀ ਆ, ਜਿਹੜੇ ਕਿ ਵੱਡੇ ਅਦਾਰੇ ਚਲਾ ਰਹੇ ਆ। ਬਾਕੀ ਕਈ ਛੋਟੀਆਂ ਛੋਟੀਆਂ ਇਹੋ ਜਿਹੀਆਂ ਬਿਲਡਰ AI ਵਰਗੀਆਂ ਜਿਹੜੀਆਂ ਸਟਾਰਟਅਪ ਕੰਪਨੀਜ਼ ਆ ਸ਼ੁਰੂ ਹੋ ਗਈਆਂ ਆ, ਪਤਾ ਹੀ ਨਹੀਂ ਵੀ ਮਗਰ ਕੌਣ ਆ। ਤੁਸੀਂ ਆਪਣੀਆਂ ਤਸਵੀਰਾਂ, ਆਪਣੀ ਗੁਪਤ ਜਾਣਕਾਰੀ ਉਹਨਾਂ ਨਾਲ ਸਾਂਝੀ ਕਰੀ ਜਾ ਰਹੇ ਆ, ਤੁਹਾਡਾ ਉਹ ਡਾਟਾ ਆਪਣੇ ਆਪ ਚੋਰੀ ਕਰ ਰਹੇ ਆ ਤੇ ਉਹਨੂੰ ਗਾਹਾਂ ਵਰਤਣਗੇ। ਸੋ ਗਾਹਾਂ ਇਹ ਖਿਆਲ ਰੱਖਣ ਦੀ ਲੋੜ ਆ ਤੇ ਜਦੋਂ ਕੋਈ ਸਟਾਰਟਅਪ ਦੇ ਵਿੱਚ ਪੈਸੇ ਵੀ ਇਨਵੈਸਟ ਕਰਨੇ ਆ, ਇਸ ਗੱਲ ਦਾ ਯਕੀਨੀ ਬਣਾਇਆ ਜਾਵੇ ਵੀ ਜਿਹੜੀ ਚੀਜ਼ ਇਹ ਹੋਣ ਦਾ ਦਾਅਵਾ ਕਰ ਰਹੇ ਇਹਨਾਂ ਕੋਲ ਹੈਗੀ ਵੀ ਆ, ਤੇ ਇਹ ਨਾ ਹੋਵੇ ਵੀ ਕੱਲ੍ਹ ਨੂੰ ਇਹ ਭੱਜ ਜਾਣ। ਜਿਵੇਂ ਕਿ ਬਿਲਡਰ AI ਆ, ਹੁਣ ਕੀ ਹੋਇਆ ਕਿ ਇਹਨਾਂ ਨੂੰ ਬੈਂਕਰਪਸੀ ਕਰਨੀ ਪੈਣੀ ਆ, ਕਿਉਂਕਿ ਜਿੰਨੇ ਪੈਸੇ ਇਹਨਾਂ ਨੇ ਇਕੱਠੇ ਕੀਤੇ ਸੀਗੇ ਜਾਂ ਲੋਕਾਂ ਨੂੰ ਭਰੋਸਾ ਦਿੱਤਾ ਸੀਗਾ, ਉਨੇ ਦੀ ਇਹਨਾਂ ਦੀ ਵੈਲਿਊ ਹੁਣ ਰਹੀ ਨਹੀਂ ਹੈਗੀ, ਕਿਉਂਕਿ ਸਾਰਾ ਝੂਠ ਨਿਕਲਿਆ ਸੀ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਤੀਜੇ ਘੱਲੂਘਾਰੇ ਦੀ। ਤੀਜਾ ਘੱਲੂਘਾਰਾ 41 ਸਾਲ ਬੀਤ ਚੁੱਕੇ ਆ। ਆਪਾਂ ਜੂਨ ਦੇ ਪਹਿਲੇ ਹਫ਼ਤੇ ਹਰ ਸਾਲ ਇਹਦੀ ਗੱਲ ਕਰਦੇ ਹਾਂ। ਸੋ ਇਹ ਜਿਹੜਾ ਸਾਕਾ ਆ ਇੰਨਾ ਵੱਡਾ ਆ ਕਿ ਬਹੁਤ ਲੋਕ ਇਹਦਾ ਦਰਦ ਮਹਿਸੂਸ ਕਰਦੇ ਆ, ਖਾਸ ਕਰਕੇ ਸਿੱਖ ਜਿਹੜੇ ਆ, ਮਨੁੱਖਤਾਵਾਦੀ ਲੋਕ ਆ, ਉਹ ਇਹਦਾ ਦਰਦ ਮਹਿਸੂਸ ਕਰਦੇ ਆ। ਤੇ ਕੁਝ ਲੋਕ ਇਹੋ ਜਿਹੇ ਆ ਕਿ ਪਿਛਲੇ 41 ਸਾਲ ਤੋਂ ਸਵਾਲ ਹੀ ਕਰੀ ਜਾਂਦੇ ਆ, ਉਹਨਾਂ ਦੀ ਤਸੱਲੀ ਨਹੀਂ ਹੋ ਰਹੀ। ਇੱਕ ਸਵਾਲ ਕਰਦੇ ਆ, ਉਹਦਾ ਜਵਾਬ ਲਿਆ ਕੇ ਦਿੱਤਾ ਜਾਂਦਾ, ਉਦੋਂ ਬਾਅਦ ਫਿਰ ਹੋਰ ਸਵਾਲ ਕਰ ਲੈਂਦੇ ਆ। ਗੱਲ ਕੀ ਹੈ ਕਿ 40 ਸਾਲ ਇੱਕ ਝੂਠ ਦੇ ਉੱਤੇ ਯਕੀਨ ਕਰਦੇ ਰਹੇ ਆ ਤੇ ਉਹ ਝੂਠ ਜਦੋਂ ਝੂਠ ਦਾ ਤਿਲਸਮ ਟੁੱਟ ਰਿਹਾ, ਉਹਨਾਂ ਦੀ ਪਰਸਨਲ ਹਾਰ ਹੋ ਰਹੀ ਹੈ। ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਚੀਜ਼ ਦੇ ਉੱਤੇ ਅਸੀਂ ਇੰਨਾ ਲੰਮਾ ਸਮਾਂ ਯਕੀਨ ਕੀਤਾ, ਜਿਹੜੇ ਝੂਠ ਨੂੰ ਅਸੀਂ ਆਪਣੀ ਧਾਰਨਾ ਬਣਾ ਲਿਆ, ਆਪਣੀ ਸਾਰੀ ਸ਼ਖਸੀਅਤ ਉਹਦੇ 'ਤੇ ਡਿਪੈਂਡੈਂਟ ਕਰ ਦਿੱਤੀ, ਵੀ ਉਹ ਝੂਠ ਹੁਣ ਜਦੋਂ ਟੁੱਟ ਰਿਹਾ ਆ ਤਾਂ ਲੋਕੀ ਕੀ ਕਹਿਣਗੇ, ਮੇਰਾ ਆਪਣਾ ਅੰਦਰ ਕੀ ਕਹੂਗਾ ਵੀ ਇਹ ਤਾਂ ਮੂਰਖ ਬੰਦਾ ਸੀ, ਇਹਨੂੰ ਪਤਾ ਨਹੀਂ ਲੱਗਾ 40 ਸਾਲ। ਸੋ ਕਈ ਤਾਂ ਸਿਰਫ ਇਸੇ ਕਰਕੇ ਵਿਰੋਧ ਕਰੀ ਜਾ ਰਹੇ ਆ, ਚਾਹੇ ਉਹ ਸੰਤ ਜਰਨੈਲ ਸਿੰਘ ਦਾ ਵਿਰੋਧ ਹੋਵੇ, ਸਿੱਖ ਜਥੇਬੰਦੀਆਂ ਦਾ ਵਿਰੋਧ ਹੋਵੇ, ਜਿਸ ਤਰੀਕੇ ਦੇ ਨਾਲ ਇਹ ਘੱਲੂਘਾਰਾ ਵਰਤਾਇਆ ਗਿਆ ਉਹਦੇ ਬਾਰੇ ਜਾਣਕਾਰੀ ਹੋਵੇ, ਕਿਉਂਕਿ ਸੱਚ ਬਹੁਤ ਸਾਹਮਣੇ ਆ ਚੁੱਕਾ ਆ ਕਿ ਸਰਕਾਰੀ ਇਹ ਚਾਲ ਸੀਗੀ। ਖੁਦ ਹੁਣ ਭਾਜਪਾ ਵਰਗੀਆਂ ਕੰਮ ਜਿਹੜੀਆਂ ਪਾਰਟੀਆਂ ਉਹ ਮੰਨ ਰਹੀਆਂ ਆ। ਤੇ ਪਰ ਗੱਲ ਕੀ ਆ ਵੀ ਲੋਕ ਜਿਹੜੇ ਆ ਝੂਠੇ ਪੈਣ ਤੋਂ ਡਰਦੇ ਆ ਵੀ ਹੁਣ ਜਿਹੜਾ ਇੱਕ ਸਟੈਂਡ ਮੈਂ ਲਿਆ ਹੋਇਆ, ਮੈਂ ਉਹ ਸਟੈਂਡ ਨਹੀਂ ਛੱਡਣਾ ਹੈਗਾ, ਸਾਰੀ ਉਮਰ ਝੂਠ ਬੋਲਿਆ ਤਾਂ ਹੁਣ ਝੂਠ ਦੇ ਉੱਤੇ ਖੜ੍ਹੇ ਰਹਿਣਾ ਆ। ਸੋ ਉਹ ਗੱਲ ਚੱਲ ਰਹੀ ਆ। ਸੋ ਸਮਝਣ ਵਾਲੀ ਗੱਲ ਇਹੀ ਆ ਕਿ ਉਹਨਾਂ ਨੇ, ਭਾਰਤ ਸਰਕਾਰ ਨੇ, ਭਾਰਤੀ ਸਟੇਟ ਨੇ ਜਿਹੜੀ ਉਮਰਾਂ ਭਰ ਦੀ ਨਫ਼ਰਤ ਆ ਉਹ ਟਰੱਕਾਂ ਦੇ ਵਿੱਚ ਲੱਦੀ, ਟੈਂਕਾਂ ਦੇ ਵਿੱਚ ਚਾੜ੍ਹੀ ਅਤੇ ਉਹ ਅੰਮ੍ਰਿਤਸਰ ਆਣ ਪਹੁੰਚੇ। ਉਹਨਾਂ ਦਾ ਸਪਸ਼ਟ ਨਿਸ਼ਾਨਾ ਸਿਰਫ ਤੇ ਸਿਰਫ ਇਹੀ ਸੀਗਾ ਕਿ ਇਹ ਜਿਹੜੇ ਪੱਗਾਂ ਵਾਲੇ ਆ, ਦਸਤਾਰਾਂ ਵਾਲੇ ਆ, ਦਾੜ੍ਹੀਆਂ ਵਾਲੇ ਆ, ਖਤਮ ਕਰਨੇ ਆ। ਅਤੇ ਇੰਦਰਾ ਗਾਂਧੀ ਨਫ਼ਰਤ ਨਾਲ ਲਬਰੇਜ਼ ਹੋ ਕੇ ਸਿੱਖਾਂ ਨੂੰ ਮਾਰਨ ਵਾਸਤੇ ਅੰਦਰੋਂ ਤੜਫ ਰਹੀ ਸੀਗੀ। ਸੋ ਸਿੱਖਾਂ ਦੀ ਲੜਾਈ ਇਸ ਕਰਕੇ ਵੀ ਔਖੀ ਹੋਈ ਪਈ ਆ ਕਿ ਜਿੱਥੇ ਸਟੇਟ ਨਾਲ ਦੋ ਹੱਥ ਕਰਨੇ ਪੈਂਦੇ ਆ, ਉਹਨਾਂ ਦੇ ਪ੍ਰੋਪੇਗੰਡੇ ਨੂੰ ਨਕਾਰਨਾ ਪੈਂਦਾ, ਉੱਥੇ ਨਾਲ ਦੀ ਨਾਲ ਆਪਣਿਆਂ ਨੂੰ ਵੀ ਸਫਾਈਆਂ ਦੇਣੀਆਂ ਪੈਂਦੀਆਂ ਅਤੇ ਇਹ ਸਫਾਈਆਂ ਦਹਾਕਿਆਂ ਤੋਂ ਚੱਲ ਰਹੀਆਂ ਆ। ਪਰ ਇਸ ਸਾਰੇ ਕੁਛ ਦੇ ਬਾਵਜੂਦ ਜੇ ਕੋਈ ਚਿਹਰਾ ਜਿਹੜਾ ਆ ਉਹ ਨਿੱਖਰ ਕੇ ਲਗਾਤਾਰ ਸਾਹਮਣੇ ਆ ਰਿਹਾ, ਨਵੀਂ ਪੀੜ੍ਹੀ ਦੇ ਵਿੱਚ ਦਿਲਾਂ 'ਚ ਜਗ੍ਹਾ ਬਣਾ ਰਿਹਾ, ਤਾਂ ਉਹ ਹੈ ਸੰਤ ਜਰਨੈਲ ਸਿੰਘ ਹੋਣੀ। ਸੰਤ ਜਰਨੈਲ ਸਿੰਘ, ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਸੋ ਇਹ ਕਿਹਾ ਜਾਂਦਾ ਸੀਗਾ ਵੀ ਜਿਹੜਾ ਲੀਡਰ ਨਹੀਂ ਵਿਕਦਾ, ਉਹਦੀ ਤਸਵੀਰ ਵਿਕਦੀ ਆ। ਸੋ ਅਸੀਂ ਆਪ ਦੇਖ ਰਹੇ ਹਾਂ ਕਿ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਵੀ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਵਿਕ ਰਹੀਆਂ ਆ ਸਟਿੱਕਰਾਂ ਦੇ ਰੂਪ ਦੇ ਵਿੱਚ, ਟੀ ਸ਼ਰਟਾਂ ਦੇ ਵਿੱਚ। ਉਹ ਲੋਕ ਜਿਨ੍ਹਾਂ ਨੇ ਕਦੀ ਉਹਨਾਂ ਨੂੰ ਦੇਖਿਆ ਨਹੀਂ ਹੈਗਾ, ਸਿਰਫ ਉਹਨਾਂ ਬਾਰੇ ਸੁਣਿਆ ਆ, ਉਹ ਬੜੇ ਮਾਣ ਦੇ ਨਾਲ ਉਹਨਾਂ ਦੀ ਤਸਵੀਰ ਆਪਣੇ ਤਨ ਦੇ ਉੱਤੇ, ਆਪਣੀ ਕਿਸੇ ਗੱਡੀ ਦੇ ਉੱਤੇ ਲਾਉਣ ਨੂੰ ਮਾਣ ਮਹਿਸੂਸ ਕਰਦੇ ਆ ਅਤੇ ਉਹਨਾਂ ਦੀ ਤਸਵੀਰ ਹਜੇ ਤੱਕ ਵੈਰੀਆਂ ਨੂੰ ਡਰਾ ਰਹੀ ਆ। ਸਰੀਰਕ ਤੌਰ ਦੇ ਉੱਤੇ ਉਹ ਸਾਡੇ ਵਿਚਕਾਰ ਨਹੀਂ, ਪਰ ਉਹਨਾਂ ਦੀ ਤਸਵੀਰ ਹਾਲੇ ਵੀ ਕਿਸੇ ਗੱਡੀ ਦੇ ਉੱਤੇ ਲੱਗੀ ਹਿੰਦੂਤਵੀਆਂ ਦੇ ਤ੍ਰੇਹ ਕਢਾ ਜਾਂਦੀ ਆ ਅਤੇ ਉਹ ਵਿਰੋਧ ਕਰਨ ਦੇ ਉੱਤੇ ਉਤਾਰੂ ਹੋ ਜਾਂਦੇ ਆ। ਕਾਰਨ ਕੀ ਆ? ਕਾਰਨ ਇਹ ਹੈ ਕਿ ਉਹ ਕਹਿਣੀ ਅਤੇ ਕਰਨੀ ਦੇ ਪੂਰੇ ਸੀਗੇ। ਉਹਨਾਂ ਦੀ ਸ਼ਖਸੀਅਤ ਜਿਹੜੀ ਆ ਮਿਲਦੀ ਨਹੀਂ। ਹਾਲੇ ਵੀ ਜਦੋਂ ਕੋਈ ਪੰਥ ਨੂੰ ਲੀਡਰ ਮਿਲਦਾ, ਕੋਈ ਮੂਹਰੇ ਆਉਂਦਾ, ਤਾਂ ਉਹਨੂੰ ਪਹਿਲਾਂ ਸਿੱਖ ਜਿਹੜਾ ਸੰਤ ਜਰਨੈਲ ਸਿੰਘ ਦੇ ਨਾਲ ਮਿਲਾ ਕੇ ਦੇਖਦੇ ਆ ਵੀ ਉਹਨਾਂ ਵਰਗਾ ਕਿੰਨਾ ਕੁ ਆ।
ਉਹਨਾਂ ਵਰਗਾ ਇਹ ਪੈਮਾਨੇ ਦੇ ਉੱਤੇ ਤੁਰੂਗਾ ਕਿ ਨਹੀਂ। ਸੋ ਸੰਤ ਜਰਨੈਲ ਸਿੰਘ ਜਿੱਥੇ ਇੱਕ ਬਹੁਤ ਵੱਡੀ ਧਾਰਮਿਕ ਸ਼ਖਸੀਅਤ ਸੀਗੇ, ਉਸ ਦੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਆ ਦਿਲ ਬਹੁਤ ਵੱਡਾ ਸੀਗਾ। ਇਸੇ ਕਰਕੇ ਨਹੀਂ ਕਿ ਉਹਨਾਂ ਨੇ ਭਾਰਤੀ ਸਟੇਟ ਦੇ ਨਾਲ ਟਕਰਾਅ ਕਰ ਲਿਆ, ਇਸ ਕਰਕੇ ਵੀ ਉਹਨਾਂ ਨੇ ਅੰਦਰੂਨੀ ਟਕਰਾਅ ਜਿਹੜੇ ਉਹਨਾਂ ਤੋਂ ਹਮੇਸ਼ਾ ਬਚਾ ਰੱਖਿਆ। ਚਾਹੇ ਬੱਬਰ ਖਾਲਸਾ ਦੇ ਨਾਲ ਟਕਰਾਅ ਸੀਗਾ, ਚਾਹੇ ਅਕਾਲੀਆਂ ਦੇ ਨਾਲ ਟਕਰਾਅ ਸੀਗਾ, ਧਾਰਮਿਕ ਤੌਰ ਦੇ ਉੱਤੇ ਉਹ ਟਕਸਾਲੀ ਸੀਗੇ, ਮਿਸ਼ਨਰੀਆਂ ਦੇ ਨਾਲ ਟਕਰਾਅ ਚੱਲ ਰਿਹਾ ਸੀਗਾ, ਹੋਰ ਕਈ ਪਾਸੇ ਚੱਲ ਰਿਹਾ ਸੀਗਾ, ਪਰ ਉਹਨਾਂ ਨੇ ਆਪਣੇ ਆਪ ਨੂੰ ਭਿੱਜ ਰੱਖਿਆ ਹੋਇਆ ਸੀਗਾ। ਜਿੱਥੇ ਉਹਨਾਂ ਨੂੰ ਲੱਗਦਾ ਸੀਗਾ ਕਿ ਇੱਥੇ ਸਾਡਾ ਟਕਰਾਅ ਵਧਣਾ, ਉਸ ਗੱਲ ਤੋਂ ਵਾਪਸ ਹੋ ਜਾਂਦੇ ਸੀਗੇ, ਉਹ ਗੱਲ ਮੁੜ ਕੇ ਕਰਦੇ ਨਹੀਂ ਸੀਗੇ। ਸੋ ਸਰਕਾਰ ਦੇ ਨਾਲ ਵੀ ਉਹ ਅਖੀਰ ਤੱਕ ਗੱਲਬਾਤ ਦੇ ਭੱਜੇ ਨਹੀਂ ਹੈਗੇ, ਅਖੀਰ ਤੱਕ ਗੱਲਬਾਤ ਦਾ ਦੌਰ ਚੱਲਦਾ ਰਿਹਾ। 4 ਜੂਨ ਤੱਕ ਇਹ ਕਹਿੰਦੇ ਰਹੇ ਆ ਕਿ ਜਿਹੜੀ ਆ ਵੀ ਇੰਦਰਾ ਗਾਂਧੀ ਆ, ਉਹ ਅਕਾਲੀਆਂ ਦੇ ਨਾਲ ਕੋਈ ਸਨਮਾਨਜਨਕ ਸਮਝੌਤਾ ਕਰ ਲਵੇ ਤੇ ਇਹ ਮੋਰਚਾ ਆਪਾਂ ਖਤਮ ਕਰ ਦਿੰਦੇ ਆ, ਪਰ ਸਨਮਾਨਜਨਕ ਸਮਝੌਤਾ ਹੋਣਾ ਚਾਹੀਦਾ, ਅਸੀਂ ਦੂਜੇ ਨੰਬਰ ਦੇ ਨਾਗਰਿਕ ਬਣ ਕੇ ਨਹੀਂ ਰਹਿਣਾ ਆ। ਸੋ ਉਸ ਵੇਲੇ ਵੀ ਆ ਮਰਿਆਦਾ ਦੇ ਰੌਲੇ ਸੀਗੇ, ਛੋਟੀਆਂ ਵੱਡੀਆਂ ਬਾਣੀਆਂ ਅਰਦਾਸਾਂ ਦੇ ਰੌਲੇ ਸੀਗੇ, ਨਿੱਜੀ ਸ਼ਖਸੀਅਤਾਂ ਦੇ ਟਕਰਾਅ ਸੀਗੇ, ਪਰ ਉਹਨਾਂ ਨੇ ਸਾਰੇ ਬੈਕ ਬਰਨਰ ਤੇ ਰੱਖੇ ਹੋਏ ਸੀਗੇ। ਉਹਨਾਂ ਵਾਸਤੇ ਸਿਰਫ ਤੇ ਇੱਕੋ ਇੱਕ ਨਿਸ਼ਾਨਾ ਕੌਮ ਦੀ ਚੜ੍ਹਦੀ ਕਲਾ ਸੀਗੀ ਤੇ ਹਰ ਉਹ ਗੱਲ ਕਰਨੀ ਸੀ ਜਿਹਦੇ ਨਾਲ ਕੌਮ ਦੇ ਵਿੱਚ ਆਪਸੀ ਇਤਫਾਕ ਘਟੇ। ਸੋ ਜਿਸ ਸ਼ਖਸੀਅਤ ਨੂੰ ਮਾੜਾ ਦਿਖਾਉਣ ਵਾਸਤੇ, ਵਿਲਨ ਦਿਖਾਉਣ ਵਾਸਤੇ ਸਰਕਾਰਾਂ ਨੇ, ਏਜੰਸੀਆਂ ਨੇ, ਬਾਹਰਲਿਆਂ ਮੁਲਕਾਂ ਨੇ, ਵੱਡੇ ਤੋਂ ਵੱਡੇ ਬੰਦਿਆਂ ਨੇ, ਲੇਖਕਾਂ ਨੇ ਜ਼ੋਰ ਲਾ ਲਿਆ, ਉਹ ਸ਼ਖਸੀਅਤ ਅੱਜ ਵੀ ਸੋਨੇ ਵਾਂਗ ਚਮਕ ਰਹੀ ਹੈ। ਤੇ ਉਹ ਸ਼ਖਸੀਅਤ ਅੱਜ ਵੀ ਤੁਹਾਡੀ ਨੌਜਵਾਨ ਪੀੜ੍ਹੀ ਲਈ ਹੀਰੋ ਹੋਵੇ, ਅੱਜ ਵੀ ਤੁਹਾਡੇ ਗਾਇਕ, ਤੁਹਾਡੇ ਕਲਾਕਾਰ, ਤੁਹਾਡੇ ਖਿਡਾਰੀ ਜਿਹੜੇ ਆ ਉਹਨੂੰ ਯਾਦ ਕਰਨ, ਉਹਦੀਆਂ ਤਸਵੀਰਾਂ ਜਿਹੜੀਆਂ ਥਾਂ ਥਾਂ ਲੱਗਣ ਤੇ ਫਿਰ ਤੁਹਾਡਾ ਦਿਲ ਭਰ ਜਾਂਦਾ ਹੋਵੇ ਜਦੋਂ ਉਹਦੀ ਤਸਵੀਰ ਵੱਲ ਦੇਖੋ, ਤੁਹਾਨੂੰ ਇੱਕ ਉਤਸ਼ਾਹ ਮਿਲਦਾ ਹੋਵੇ ਉਹਦੀ ਤਸਵੀਰ ਵੱਲ ਦੇਖੋ, ਤਾਂ ਤੁਹਾਨੂੰ ਇਹ ਗੱਲ ਸਮਝ ਆ ਜਾਣੀ ਚਾਹੀਦੀ ਆ ਕਿ ਉਹ ਸਾਡੇ ਵਿੱਚ ਹੀ ਆ। ਉਹ ਸਰੀਰਕ ਤੌਰ ਦੇ ਉੱਤੇ ਬੇਸ਼ੱਕ ਜਾ ਚੁੱਕੇ ਆ, ਪਰ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਿੱਖਾਂ ਦੇ ਵਿੱਚ ਸੰਤ ਜਰਨੈਲ ਸਿੰਘ ਨੂੰ ਮਾਰਿਆ ਨਹੀਂ ਜਾ ਸਕਿਆ। ਇਹੀ ਤੁਹਾਡੀ ਜਿੱਤ ਆ, ਕਿਉਂਕਿ ਸਿੱਖਾਂ ਨੇ ਸੰਤ ਜਰਨੈਲ ਸਿੰਘ ਨੂੰ ਆਪਣੇ ਅੰਦਰ ਜਿਉਂਦਾ ਰੱਖਿਆ ਹੋਇਆ ਆ ਤੇ ਲਗਾਤਾਰ 4 ਦਹਾਕਿਆਂ ਬਾਅਦ ਵੀ ਉਹਨਾਂ ਦੀ ਸ਼ਖਸੀਅਤ ਜਿਹੜੀ ਆ ਸਿੱਖਾਂ ਦੇ ਅੰਦਰ ਘਰ ਕਰੀ ਬੈਠੀ ਆ, ਜਿਹਨੂੰ ਖਤਮ ਕਰਨ ਦੇ ਵਾਸਤੇ ਅੰਮ੍ਰਿਤਸਰ ਅਤੇ Punjab ਤੇ ਫੌਜ ਚਾੜ੍ਹੀ ਗਈ ਸੀਗੀ, ਉਹ ਹਜੇ ਤੱਕ ਖਤਮ ਨਹੀਂ ਹੋਇਆ। ਉਹਦੀ ਜਿਹੜੀ ਹੋਂਦ ਆ ਹਾਲੇ ਵੀ ਬਰਕਰਾਰ ਆ। ਸਰਕਾਰ ਨੇ ਜ਼ੋਰ ਲਾ ਲਿਆ, ਸਟੇਟ ਨੇ ਜ਼ੋਰ ਲਾ ਲਿਆ ਕਿ ਤੁਹਾਡੇ ਸਿਰਾਂ ਤੇ ਪੱਗਾਂ ਨਹੀਂ ਰਹਿਣ ਦੇਣੀਆਂ, ਤੁਹਾਨੂੰ ਖਤਮ ਕਰਨਾ ਆ। ਜਿਸ ਧਰਤੀ ਤੇ ਇੰਦਰਾ ਬੇਅੰਤੇ ਵਰਗੇ ਪੂਰਾ ਜ਼ੋਰ ਲਾ ਚੁੱਕੇ ਆ ਖੁਰਾ ਖੋਜ ਮਿਟਾਉਣ ਲਈ, ਉੱਥੇ ਫਿਰ ਵੀ ਨਵੇਂ ਜਵਾਨ ਹੋਏ ਮੁੰਡੇ ਪੱਗਾਂ ਖਰੀਦ ਖਰੀਦ ਕੇ ਬੰਨ੍ਹ ਰਹੇ ਆ ਤੇ ਲਾਗ ਇੱਥੇ ਤੱਕ ਪਹੁੰਚ ਚੁੱਕੀ ਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਉਹ ਨੌਜਵਾਨ ਜਿਨ੍ਹਾਂ ਨੇ ਕਦੀ ਵੀ ਦਸਤਾਰ ਨਹੀਂ ਸੀ ਸਜਾਈ, ਇੱਧਰਲੇ ਜੰਮਪਲ ਆ, ਉਹ ਵੀ ਡਿਮਾਂਡ ਕਰਦੇ ਆ ਵੀ ਹੁਣ ਦਿਨ ਸੌ ਦੇ ਉੱਤੇ ਅਸੀਂ ਪੱਗ ਬੰਨ੍ਹਣੀ ਆ, ਪੈਸੇ ਖਰਚ ਕੇ ਪੱਗ ਬੰਨ੍ਹਵਾਉਣ ਲੱਗੇ ਹੋਏ ਆ। ਸੋ ਜੇਕਰ ਜੂਨ ਮਹੀਨੇ ਤੁਹਾਡੇ ਅੰਦਰ ਖੂਨ ਉਬਾਲਾ ਮਾਰਦਾ, ਤੁਹਾਡਾ ਸੰਤ ਜਰਨੈਲ ਸਿੰਘ ਦੀ ਫੋਟੋ ਵਾਲੀ DP ਲਾਉਣ ਨੂੰ ਜੀਅ ਕਰਦਾ ਆਪਣੀ ਸੋਸ਼ਲ ਮੀਡੀਆ ਪ੍ਰੋਫਾਈਲ ਦੇ ਉੱਤੇ, ਢੱਠੇ ਹੋਏ ਅਕਾਲ ਤਖਤ ਵੱਲ ਦੇਖ ਕੇ ਤੁਹਾਨੂੰ ਹੰਝੂ ਜਿਹੜੇ ਆਉਂਦੇ ਆ, ਤੁਸੀਂ ਉਹਦੀ DP ਲਾਉਂਦੇ ਆ ਪ੍ਰੋਫਾਈਲ ਫੋਟੋ ਦੇ ਉੱਤੇ, ਜੇਕਰ ਤੁਹਾਡੇ ਅੰਦਰ ਦੁੱਖ ਦਰਦ ਮਹਿਸੂਸ ਹੁੰਦਾ ਹੈ ਕਿ 84 ਦੇ ਵਿੱਚ ਸਾਡੇ ਨਾਲ ਇਹ ਕੁਝ ਹੋਇਆ, ਤਾਂ ਫਿਰ ਤੁਸੀਂ ਇਹ ਕਹਿ ਸਕਦੇ ਆ ਕਿ ਤੁਹਾਡੇ ਅੰਦਰ ਹਜੇ ਜ਼ਮੀਰ ਦੇ ਕਣ ਜਿਉਂਦੇ ਆ ਜੀ, ਤੋ ਜਿਹੜੇ ਕਿ ਇੱਕ ਸਿੱਖ ਦੇ ਅੰਦਰ ਜ਼ਰੂਰ ਚਾਹੀਦੇ ਆ। ਭਾਵੇਂ ਸਾਡੇ ਲੀਡਰ ਸਾਨੂੰ ਸਮੇਂ-ਸਮੇਂ ਤੇ ਧੋਖਾ ਦਿੰਦੇ ਰਹੇ ਆ, ਪਰ ਕੌਮੀ ਜਜ਼ਬਾਤ ਹੀ ਕੌਮ ਦੀ ਅਗਵਾਈ ਕਰਦੇ ਰਹੇ ਆ ਤੇ 41 ਸਾਲ ਬੀਤ ਜਾਣ ਦੇ ਬਾਅਦ ਵੀ ਇੱਕ ਗੱਲ ਕਹਿ ਸਕਦੇ ਆ ਕਿ ਜਿੱਤ ਹਾਰ ਮਾਇਨੇ ਨਹੀਂ ਰੱਖਦੀ ਹੈਗੀ। ਬੇਸ਼ੱਕ ਸਾਡੇ ਸਿਰ ਲਾਹ ਦਿੱਤੇ ਗਏ ਉਹਨਾਂ ਵੱਲੋਂ ਤਾਂ, ਪਰ ਹੱਲੇ ਵੀ ਸਾਡੇ ਸਿਰ ਝੁਕਾਏ ਨਹੀਂ ਜਾ ਸਕੇ। ਹੱਲੇ ਵੀ ਲੱਖਾਂ ਸੂਰਮੇ ਜਿਹੜੇ ਆ ਉਹ ਜੂਝ ਰਹੇ ਆ। ਬੇਇਨਸਾਫੀ ਅੱਗੇ ਖੜ੍ਹਨਾ ਬਹੁਤ ਵੱਡੀ ਗੱਲ ਹੁੰਦੀ ਹੈ। ਸੰਤ ਜਰਨੈਲ ਸਿੰਘ ਉਹਨਾਂ ਨੂੰ ਤੇ ਮੁੱਠੀ ਭਰ ਸਾਥੀ ਸਿਖਾ ਕੇ ਗਏ ਆ ਤੇ ਹਜੇ ਵੀ ਸਿੱਖ ਨੌਜਵਾਨ ਜਿੱਥੇ ਵੀ ਬੇਇਨਸਾਫੀ ਹੁੰਦੀ ਆ ਖੜ੍ਹਦੇ ਆ। ਇਹੀ 84 ਦੀ ਪ੍ਰਾਪਤੀ ਆ। ਇੱਥੇ ਆਪਾਂ ਇਹ ਪ੍ਰੋਗਰਾਮ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਤੇ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।